Preview.
ਆਜੋ ਆਜੋ ਆਜੋ। ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਦਾ ਜਵਾਬ ਫਤਿਹ ਚ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤਾਂ ਵਾਸਤੇ ਕੁਝ ਲੈਣਾ ਕਹਿਣੀ ਚਾਹੁੰਦਾ ਹਾਂ। ਬਿਨ ਭਾਗਾਂ ਸਾਧ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਓ। ਗੁਰੂ ਪਿਆਰੀ ਸਾਧ ਸੰਗਤ ਜੀ, ਵੀਹ ਦਿਨਾਂ ਤੋਂ ਤਕਰੀਬਨ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਚੱਲ ਰਹੀ ਹੈ ਤੇ ਸੰਗਤਾਂ ਨੇ ਬਹੁਤ ਸਾਰੀ ਸੇਵਾ ਕੀਤੀ ਹੈ। ਖਾਸ ਕਰਕੇ ਮੇਰੀਆਂ ਭੈਣਾਂ ਨੇ ਬਹੁਤ ਉਦਮ ਮਨ ਤਨ ਨਾਲ ਸੇਵਾ ਕੀਤੀ ਹੈ ਤੇ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ। ਹਮ ਔਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਧ ਦਾਰਾ ਸੋ ਪ੍ਰੀਤ ਲਗਾਈ। ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ। ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਆਓ ਫੜ ਫਿਰ ਗੋਲ ਗੱਪੇ ਖਾ, ਠੰਡੇ ਠੰਡੇ ਜਿਹੜਾ ਗੋਲ ਗੱਪੇ ਖਵਾ ਲੈ। ਗੋਲ ਗੱਪੇ ਕਰਾ ਰਹੇ, ਗੋਲ ਗੱਪੇ ਕਰਾ ਰਹੇ, ਕਰਾਰੇ ਗੋਲ ਗੱਪੇ ਖਾਓ ਜੀ ਸੰਗਤਾਂ ਨੂੰ।
ਇੱਕ ਮਿੰਟ ਜੀ।
ਪਿੰਡ ਭਾਮੜੀ ਬਸਤੀ ਬਾਜੀਗਰਾਂ ਦੀ ਨਹਿਰ ਦੇ ਪੁਲ ਤੇ ਜੋ ਪਤਾ ਨਹੀਂ ਸਦੀਆਂ ਤੋਂ ਜਦੋਂ ਸੰਘ ਆ ਰਿਹਾ ਹੈ, ਉਸ ਵੇਲੇ ਦਾ ਇੱਥੇ ਲੰਗਰ ਚੱਲ ਰਿਹਾ ਹੈ ਤੇ ਖਡਿਆਲਾ ਸਾਹਿਬ ਤੋਂ ਜਦੋਂ ਸੰਘ ਚੱਲਦਾ ਹੈ, ਇੱਥੇ ਸਾਨੂੰ ਬੜਾ ਮਾਣ ਸਤਿਕਾਰ ਜਥੇਦਾਰ ਸਾਹਿਬ ਦਿੰਦੇ ਨੇ। ਇਹਦਾ ਜਿਹੜਾ ਪੜਾਅ ਉਸ ਵੇਲੇ ਦਾ ਹੀ ਜਦੋਂ ਪਿੱਛੇ ਕੋਈ ਪੜਾਅ ਨਹੀਂ ਹੁੰਦਾ, ਪਰ ਇਹਨਾਂ ਨੇ ਇੱਥੇ ਸਾਡੇ ਇਲਾਕੇ ਨੇ, ਪਿੰਡ ਵਾਲਿਆਂ ਨੇ, ਜਿੰਨੇ ਬਾਜੀਗਰ ਬਸਤੀ ਦੇ ਇੱਥੇ ਮਧੂਬਨ ਲਾਗੇ ਡੇਰਿਆਂ ਵਾਲੇ ਸਾਰਿਆਂ ਨੇ ਇੱਥੇ ਸਹਿਯੋਗ ਦੇ ਕੇ ਅੱਜ ਵੇਖੋ ਗੁਰੂ ਸਾਹਿਬਾਂ ਦੀ ਬੜੀ ਕਿਰਪਾ ਹੈ, ਅਪਾਰ ਕਿਰਪਾ ਹੈ, ਲੰਗਰ ਚੱਲ ਰਹੇ ਨੇ, ਬੜੀ ਮਹਾਰਾਜ ਦੀ ਕਿਰਪਾ ਹੋਈ ਹੈ ਸਤਿਗੁਰ ਦੀ। ਜਦੋਂ ਸਾਹਿਬ ਜਾਂ ਪੈਦਲ ਯਾਤਰਾ ਤੋਂ ਕਿੱਥੋਂ ਚੱਲਦੇ ਆ, ਖਡਿਆਲਾ ਸੈਣੀਆਂ ਤੋਂ ਸੰਗ ਆਉ ਸੰਘ ਆਉਂਦਾ ਤੇ ਰਸਤੇ 'ਚ ਰੁਕਦਾ, ਹਰਚੋਵਾਲ ਆਉਣ ਕੇ ਖਲੋ ਜਾਂਦੇ ਨੇ। ਉਸ ਤੋਂ ਬਾਅਦ ਜਿਹੜਾ ਤਿੰਨ ਤਰੀਕ ਨੂੰ ਸਾਡੇ ਇੱਥੇ ਪਹੁੰਚਦੇ ਨੇ। ਇੱਥੇ ਜਿਹੜੀ ਸੰਗਤਾਂ ਨੇ ਉਹਨਾਂ ਦਾ ਬੜਾ ਧੰਨਵਾਦ ਕਰਦੀਆਂ ਨੇ, ਸ਼ੁਕਰਗੁਜ਼ਾਰ ਕਰਦੀਆਂ ਨੇ। ਸਮਾਂ ਕਿੰਨਾ ਚਿਰ ਉਡੀਕਦੇ ਨੂੰ ਹੋ ਜਾਂਦਾ, ਪੂਰਾ ਸਾਲ ਵੀ ਸਮਾਂ ਜਿਹੜਾ ਹੈ ਪਰਮਾਤਮਾ ਨੇ ਕਿਹੜਾ ਘੜੀ ਲਿਆਉਣੀ ਹੈ ਜਦੋਂ ਸੰਗਤਾਂ ਲੰਘਣਾ, ਉਹਨਾਂ ਦਰਸ਼ਨ ਕਰਨੇ ਨੇ। ਇਸ ਕਰਕੇ ਮੈਂ ਵਾਹਿਗੁਰੂ ਕਰਦੀ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹਨਾਂ ਨੂੰ ਉਦੋਂ ਬਖਸ਼ੇ, ਸੇਵਾਦਾਰਾਂ ਨੂੰ ਵੀ ਤੇ ਜਿਹਦੇ ਪਰਿਵਾਰ ਨੂੰ, ਸਭ ਨੂੰ ਚੜ੍ਹਦੀ ਕਲਾ ਕਰੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰਦਾਰ ਰਣਧੀਰ ਸਿੰਘ ਜੀ ਖਡਿਆਲਾ ਸੈਣੀਆਂ ਜਥੇਦਾਰ ਸਾਹਿਬ ਦੀ ਅਗਵਾਈ ਵਿੱਚ ਜੋ ਸੰਗਤ ਆ ਖਡਿਆਲਾ ਸੈਣੀਆਂ ਦੇ ਚੱਲ ਕੇ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਜੋ ਚੋਲਾ ਸਾਹਿਬ ਦੇ ਦਰਸ਼ਨਾਂ ਨੂੰ ਜਾ ਰਹੀ ਆ, ਉਹਦੀ ਸੰਗਤ ਦੀ ਆਉਣ ਦੀ ਖੁਸ਼ੀ ਦੇ ਵਿੱਚ ਜਿਹੜੀ ਲੰਗਰਾਂ ਦੀ ਸੇਵਾ ਗੁਰਦੁਆਰਾ ਨਾਨਕਸਰ ਸਾਹਿਬ ਦੀ ਜਿਹੜੀ ਸੇਵਾ ਹੈਗੀ ਇੱਥੋਂ ਦੀ ਸਾਰੇ ਬਾਜੀਗਰ ਬਸਤੀ ਔਰ ਜ਼ਿਮੀਂਦਾਰਾ ਜੋ ਟਿਊਬਲਾਂ ਵਾਲੇ ਬੰਦੇ ਜਿਹੜੇ ਸਾਰੇ ਜਾਂ ਸੰਗਤ ਨੇ ਰਲ ਮਿਲ ਕੇ ਇੱਥੇ ਸ- ਲੰਗਰਾਂ ਦੀ ਸੇਵਾ ਕੀਤੀ ਆ ਤੇ ਲੰਗਰਾਂ ਦੀ ਸੇਵਾ ਜਿਹੜੀ ਆ ਸੰਗਤਾਂ ਬਹੁਤ ਉਤਸ਼ਾਹ ਨਾਲ ਕਰ ਰਹੀਆਂ। ਤੇ ਸੰਗਤ ਜਿਹੜੀ ਆ ਉਹ ਸਵੇਰ ਕੱਲ ਨੂੰ ਤਿੰਨ ਤਰੀਕ ਨੂੰ ਇੱਥੇ ਜਿਹੜੀ ਆ ਸਵੇਰੇ ਪੰਜ ਵਜੇ ਦੇ ਕਰੀਬ ਪਹੁੰਚੂਗੀ ਜੀ। ਤੇ ਉਹਨਾਂ ਦੀ ਵੀ ਆਓ ਭਗਤ ਵਾਸਤੇ, ਸੰਗਤਾਂ ਦੀ ਵਾਸਤੇ, ਉਹਨਾਂ ਦੀ ਸੇਵਾ ਵਾਸਤੇ, ਉਹਨਾਂ ਦੇ ਲੰਗਰਾਂ ਦਾ ਸਮੁੱਚੇ ਤੌਰ ਤੇ ਜਿਹੜਾ ਸੰਗਤ ਨੇ ਆਪਣਾ ਜਿਹੜਾ ਵਾ ਪ੍ਰਬੰਧ ਕੀਤਾ ਹੋਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।